ਸ਼ਹੀਦੇ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਦੀ ਸ਼ਹਾਦਤ ਨੂੰ ਸਮਰਪਿਤ ਖੂਨਦਾਨੈਂਪ ਕੈਂਪ ਲਗਾਇਆ ਗਿਆ ਸਰਦੀ ਲੋਕ ਸਭਾ ਸਮਿਤੀ ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੀ ਟੀਮ ਵੱਲੋਂ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਜਸਮਿੱਤਰ ਸਿੰਘ ਦੇ ਸਹਿਯੋਗ ਨਾਲ ਹਲਕਾ ਮੰਜੀਠਾ ਦੇ ਪਿੰਡ ਚੁਗਾਵਾ ਸਾਧਪੁਰ ਵਿਖੇ ਸ਼ਹੀਦੇ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਦੀ ਸ਼ਹਾਦਤ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ ਇਸ ਮੌਕੇ ਲੋਕ ਸੇਵਾ ਸਮਿਤੀ ਪੰਜਾਬ ਦੇ ਜਨਰਲ ਚਕਤਰ ਕੇਵਲ ਕ੍ਰਿਸ਼ਨ ਨੇ ਕਿਹਾ ਕਿ ਸ਼ਹੀਦ ਕੌਮ ਦਾ ਫਰਮਾਇਆ ਹੁੰਦੇ ਹਨ ਇਸ ਲਈ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਲਈ ਸਾਨੂੰ ਵਿਸ਼ੇਸ਼ ਉਪਰਾਲੇ ਕਰਨੇ ਚਾਹੀਦੇ ਹਨ ਉਹਨਾਂ ਆਖਿਆ ਕਿ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਮਹਾਨ ਕੁਰਬਾਨੀਆਂ ਕਰਨ ਵਾਲੇ ਸ਼ਹੀਦ ਦੇ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਵਰਗੇ ਅਤੇ ਹੋਰ ਦੇਸ਼ ਭਗਤਾਂ ਦੀ ਯਾਦ ਵਿੱਚ ਖੂਨਦਾਨ ਕੈਂਪ ਲਗਾਇਆ ਹੈ ਉਹਨਾਂ ਨੇ ਆਖਿਆ ਕਿ ਜਿਹੜਾ ਖੂਨਦਾਨ ਕੈਂਪ ਲਗਾਇਆ ਹੈ ਇਹ ਬਹੁਤ ਹੀ ਇੱਕ ਸ਼ਲਾਘਾਯੋਗ ਉਪਰਾਲਾ ਹੈ ਉਹਨਾਂ ਨੇ ਆਪਣੇ ਸੰਬੋਧਨ ਵਿੱਚ ਆਖਿਆ ਕਿ ਮਾਨਵਤਾ ਦੇ ਭਲੇ ਲਈ ਹੇਤਰੀ ਅਜਿਹੇ ਉਪਰਾਲੇ ਕਰਨਾ ਸ਼ਲਾਘਾਯੋਗ ਹੈ ਇਹ ਸਾਡੇ ਦੇਸ਼ ਭਗਤਾਂ ਅਤੇ ਸ਼ਹੀਦਾਂ ਦੀ ਸੱਚੀ ਸ਼ਰਧਾਂਜਲੀ ਹੋਵੇਗੀ ਇਸ ਸਮੇਂ ਖੇਤਰ ਦੇ ਨੌਜਵਾਨਾਂ ਵੱਲੋਂ ਐਸਐਮਓ ਤਰਸੀਕਾ ਮੋਨਾ ਚਤਰ ਦੇ ਨਗਰਾਨੀ ਹੇਰ ਸੋ ਦੇ ਕਰੀਬ ਖੂਨਦਾਨ ਕੀਤਾ ਗਿਆ ਇਤਮੁਕੇ ਕੈਂਪ ਦੇ ਆਯੋਜਕ ਜਸਮਿੱਤ ਸਿੰਘ ਨੇ ਆਏ ਹੋਏ ਦਾਨੀ ਸੱਜਣਾ ਦਾ ਧੰਨਵਾਦ ਕਰਦਿਆਂ ਹੋਇਆਂ ਆਖੇ ਕਿ ਖੂਨਦਾਨ ਕਰਨਾ ਮਨੁੱਖਤਾ ਦੀ ਸਭ ਤੋਂ ਵੱਡੀ ਸੇਵਾ ਹੈ ਕਿਉਂਕਿ ਖੂਨਦਾਨ ਮਹਾਨਦਾਨ ਹੈ ਅਤੇ ਖੂਨਦਾਨ ਕਰਨਾ ਕਿਸੇ ਵੀ ਕੀਮਤੀ ਜਿੰਦਗੀਆਂ ਬਚਾਈਆਂ ਜਾ ਸਕਦੀਆਂ ਹਨ ਉਹਨਾਂ ਆਖੇ ਕਿ ਖੂਨ ਜੇ ਇੱਕ ਇੱਕ ਬੂੰਦ ਨਾ ਕੀਮਤੀ ਜਾਨ ਬਚਾਈ ਜਾ ਸਕਦੀ ਅਤੇ ਜਿਹੜੇ ਮਰਦੇ ਹੋਏ ਵਿਅਕਤੀ ਨੂੰ ਇੱਕ ਖੂਨ ਦੀ ਜਰੂਰਤ ਹੁੰਦੀ ਹੈ ਉਸ ਨੂੰ ਜੀਵਨਦਾਨ ਵੀ ਦਿੱਤਾ ਜਾ ਸਕਦਾ ਹੈ ਨਾਲ ਹੀ ਇਸ ਮੌਕੇ ਗੱਲਬਾਤ ਕਰਦਿਆਂ ਹੋਏ ਨੌਜਵਾਨ ਪੀੜੀ ਨੂੰ ਉਹਨਾਂ ਨੇ ਸੰਦੇਸ਼ ਦਿੱਤਾ ਕਿ ਨੌਜਵਾਨ ਪੀੜੀ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ ਅਤੇ ਸ਼ਹੀਦਾਂ ਦੇ ਦਿਖਾਏ ਹੋਏ ਮਾਰਗ ਤੇ ਚੱਲਣਾ ਚਾਹੀਦਾ ਹੈ ਇਸ ਮੌਕੇ ਜਿਹੜੇ ਖੂਨਦਾਨ ਕਰਨ ਆਏ ਥਣ ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ ਨਾਮ ਜਸਮਿਤਰ ਸਿੰਘ ਹੈ ਜੀ ਮੈਂ ਸਰਦੀ ਲੋਕ ਸੇਵਾ ਸੰਪਤੀ ਅੰਮ੍ਰਿਤਸਰ ਗ੍ਰਾਮੀੜ ਦਾ ਜ਼ਿਲ੍ਹਾ ਪ੍ਰਧਾਨਾ ਜੀ ਔਰ ਅੱਜ ਦਾ ਸਾਡਾ ਕੂਦਨ ਕੈਂਪ ਦਾ ਜਿਹੜਾ ਮੁੱਖ ਮਕਸਦ ਹੈ ਸ਼ਹੀਦ ਭਗਤ ਸਿੰਘ ਜੀ ਦੀ ਸ਼ਹੀਦੀ ਨੂੰ ਸਮਰਪਿਤ ਇੱਕ ਕੂਦਨ ਕੈਂਪ ਲਗਾਇਆ ਜਾ ਰਿਹਾ ਹੈ ਇਹਦੇ ਨਾਲ ਇੱਕ ਤਾਂ ਸਾਡੀ ਜਿਹੜੀ ਸੋਚ ਹੈ ਸਾਡੇ ਵਿਚਾਰਧਾਰਾ ਜਿਹੜੀ ਭਗਤ ਸਿੰਘ ਜੀ ਦੀ ਕੁਰਬਾਨੀ ਦੇ ਨਾਲ ਜਿਹੜੀ ਉਹ ਕੁਰਬਾਨੀ ਸਾਡੇ ਲਈ ਦੇ ਕੇ ਗਈ ਸੀ ਅਸੀਂ ਉਹਨੂੰ ਇੱਕ ਬਹਾਨੇ ਦੇ ਨਾਲ ਉਹਨਾਂ ਦੀ ਕੁਰਬਾਨੀ ਨੂੰ ਔਰ ਉਹਨਾਂ ਦਾ ਜਿਹੜਾ ਐਡਾ ਵੱਡਾ ਯੋਗਦਾਨ ਸਾਡੇ ਦੇਸ਼ ਦੀ ਆਜ਼ਾਦੀ ਲਈ ਹੋਇਆ ਸੀ ਕੀਤਾ ਸੀ ਉਹਨੂੰ ਯਾਦ ਕਰਨ ਦਾ ਇੱਕ ਸਾਡਾ ਪ੍ਰੋਗਰਾਮ ਹੈ ਔਰ ਮੈਂ ਦੱਸਣਾ ਚਾਹੁੰਦਾ ਜੀ ਸਵੇਰ ਤੋਂ ਲੈ ਕੇ ਹੁਣ ਤੱਕ ਬਹੁ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਆਪਣਾ ਖੂਨਦਾਨ ਕਰ ਦਿੱਤਾ ਔਰ ਅਜੇ ਪਿੱਛੇ ਬੇਟਿੰਗ ਦੇ ਵਿੱਚ ਕਾਫੀ ਲੰਬੀ ਲਾਈਨਾਂ ਨੌਜਵਾਨਾਂ ਦੀ ਜਿਹੜੇ ਸ਼ਹੀਰ ਭਗਤ ਸਿੰਘ ਜੀ ਦੀ ਸੋਚ ਨੂੰ ਉਹਨਾਂ ਦੀ ਕੀਤੀ ਕੁਰਬਾਨੀ ਨੂੰ ਆਪਣੇ ਦੇਸ਼ ਪ੍ਰਤੀ ਪਿਆਰ ਨੂੰ ਯਾਦ ਕਰਦੇ ਹੋਏ ਨੌਜਵਾਨ ਬੜੇ ਜੋਸ਼ੋਖ ਰੋਚ ਨੇ ਨਾਲ ਬੜੇ ਪਿਆਰ ਔਰ ਉਤਸ਼ਾਹ ਦੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਆਪਣਾ ਬਲੱਡ ਜਿਹੜਾ ਦਾਨ ਕਰਨ ਲਈ ਆ ਰਹੇ ਨੇ ਜੀ ਅਜੀ ਨੌਜਵਾਨ ਪੀੜੀ ਨਸ਼ਿਆਂ ਦੀ ਦਲਦਲ ਦੇ ਵਿੱਚ ਦਸ ਜਾਰੀ ਕੀ ਕਹਿਣਾ ਚਾਹੁੰਦੇ ਹਾਂ ਬਿਲਕੁਲ ਜੀ ਪਿਛਲੇ ਕਈ ਸਾਲਾਂ ਤੋਂ ਸਾਡੇ ਪੰਜਾਬ ਦੀ ਜਿਹੜੀ ਨੌਜਵਾਨ ਪੀੜੀ ਹੈ ਔਰ ਜਿਹੜੀ ਨਵੀਂ ਪਨੀਰੀ ਤਿਆਰ ਹੋ ਰਹੀ ਹੈ ਜਿਹੜੀ ਇੱਕ ਪੀੜੀ ਤਾਂ ਖਤਮ ਹੋ ਚੁੱਕੀ ਹੈ ਜੀ ਔਰ ਦੂਜੀ ਜਿਹੜੀ ਪਨੀਰੀ ਨਵੇਂ ਬੱਚਿਆਂ ਦੀ ਨਵੇਂ ਬੱਚੇ ਜਿਹੜੇ ਅਜੇ ਕੀ ਕਹਿ ਸਕਦੇ ਆਂ ਜੀ ਅਜੇ ਪਲੱਸ 2 10ਵੀਂ ਕਲਾਸ ਦੀ ਵਿੱਚ ਨੇ ਔਰ ਉਹਨਾਂ ਤੇ ਵੀ ਬੜੇ ਖਤਰੇ ਦੇ ਜਿਹੜੇ ਨਾ ਬੱਦਲ ਜਿਹੜੇ ਨਾ ਜੀ ਮਟਰਾ ਰਹੇ ਨੇ ਪਰ ਜਿਵੇਂ ਅਸੀਂ ਇਦਾਂ ਦੇ ਉਪਰਾਲੇ ਕਰਦੇ ਨੇ ਜਿੱਦਾਂ ਸਾਡੇ ਇਲਾਕੇ ਦੇ ਬਹੁਤ ਬਾਰ ਸਾਡੇ ਪਿੰਡਾਂ ਦੇ ਬਹੁਤ ਬਰਸਾਤੀ ਮੇਰੇ ਸੱਜੇ ਪਾਸੇ ਖੱਬੇ ਪਾਸੇ ਘੜੇ ਨੇ ਔਰ ਸਾਡਾ ਇੱਕ ਰੋਲ ਹੁੰਦਾ ਕਿ ਅਸੀਂ ਇਦਾਂ ਦੇ ਪ੍ਰੋਗਰਾਮ ਕਰਵਾ ਕੇ ਇੱਕ ਤਾਂ ਆਪਣੇ ਸ਼ਹੀਦਾਂ ਨੂੰ ਯਾਦ ਕਰੀਏ ਔਰ ਜਿਹੜੇ ਸਾਡੇ ਬੱਚੇ ਭਟਕਦੇ ਪਏ ਨੇ ਜੀ ਔਰ ਉਹ ਉਹਨਾਂ ਜਿਹੜੀ ਜਿਹੜੀ ਭਟਕਣਾ ਉਹਨਾਂ ਦਾ ਹੈਗਾ ਜੀ ਉਹ ਸਾਡੇ ਇਹਨਾਂ ਨੌਜਵਾਨਾਂ ਨੂੰ ਵੇਖ ਕੇ ਸਾਰੇ ਰਸਤੇ ਦੇ ਜਾਂਡ ਔਰ ਨਸ਼ੇ ਵਾਲੇ ਜਿਹੜੇ ਰਸਤੇ ਤੇ ਬੱਚੇ ਦੁਜੇ ਪੈ ਚੁੱਕੇ ਉਹਨਾਂ ਨੂੰ ਉਹਨਾਂ ਨੂੰ ਆਪਣਾ ਆਈਡਲ ਨਾਮ ਮੰਨਣਾ ਜਿਉ ਆਪਣਾ ਆਈਡਲ ਮੰਨਣ ਭਗਤ ਸਿੰਘ ਜੀ ਨੂੰ ਮੰਨਣ ਔਰ ਜਿਹੜੇ ਬੱਚੇ ਜਿਹੜੇ ਨੌਜਵਾਨ ਜਿਹੜੇ ਸਾਡੇ ਵੀਰ ਨੇ ਭਰਾ ਨੇ ਫੂਨਦਨ ਕਰਨਾ ਆਏ ਨੇ ਇਹਨਾਂ ਦੇ ਪੁਰਨੇ ਤੇ ਚੱਲਣ ਕਿ ਜੇ ਇਹ ਲੋਕ ਤੰਦਰੁਸਤ ਨੇ ਤੰਦਰੁਸਤੀ ਤੋਂ ਬਾਅਦ ਸਮਾਜ ਲਈ ਆਪਣਾ ਕੰਮ ਕਰਦੇ ਪਏ ਨੇ ਔਰ ਇੱਕ ਮਿਸਾਲ ਲਈ ਅਸੀਂ ਵੀ ਇਹਨਾਂ ਦੇ ਪੁਰਨੇ ਤੇ ਚੱਲ ਕੇ ਇਹਨਾਂ ਵਰਗੇ ਬਣ ਗਏ ਕੇਵਲ ਕਿਸ਼ਨ ਸ਼ਰਮਾ ਪ੍ਰਦੇਸ਼ ਮੰਤਰੀ ਆਮੀ ਆ ਗਏ ਸਦੀ ਲੋਕ ਸੇਵਾ ਸੰਤੀ ਪੰਜਾਬ ਇਹ ਸੰਸਥਾ ਜਿਹੜੀ ਹੈ 올 ਇੰਡੀਆ ਲੈਵਲ ਦੇ ਉੱਤੇ ਹੈ ਇਸ ਦਾ ਨਾਮ ਹੈ ਸੀਮਾ ਜਾਗਰਣ ਮੰਚ ਔਰ ਪੰਜਾਬ ਦੇ ਵਿੱਚ ਇਹ ਸਦੀ ਲੋਕ ਸੇਵਾ ਸੰਤੀ ਦੇ ਨਾਮ ਦੇ ਉੱਤੇ ਕੰਮ ਕਰ ਰਹੀ ਹੈ ਅੱਜ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਇਹ ਸੰਸਥਾ ਨੇ ਔਰ ਸਾਡੇ ਜਸ ਮਿੱਤਰ ਸਿੰਘ ਜੀ ਪ੍ਰਧਾਨ ਉਨ੍ਹਾਂ ਦੀ ਰਹਿਮਾਈ ਦੇ ਹਿੱਟ ਖੂਦਾਨ ਕੈਂਪ ਲਗਾਇਆ ਜਾ ਰਿਹਾ ਹੈ ਜਿਵੇਂ ਕਿ ਸਾਡੇ ਮਹਨੂ ਛਤਰ ਮੀਨੂ ਚਤਤ ਜੀ ਨੇ ਜਿਹੜੇ ਇਸ ਇਲਾਕੇ ਦੇ ਐਸ ਐਮਓ ਨੇ ਉਹਨਾਂ ਨੇ ਵਿਸਤਾਰਪੂਰਕ ਦੱਸਤਾ ਹੈ ਕਿ ਇਹ ਜਿਹੜਾ ਖੂਨ ਹੈ ਇਹ ਉਹਨਾਂ ਗਰੀਬ ਤੇ ਉਹਨਾਂ ਬੇਸਹਾਰਾ ਲੋਕਾਂ ਨੂੰ ਜਿਨ੍ਹਾਂ ਨੂੰ ਇਸੀ ਲੋੜ ਹੋएगी ਉਹ ਗਵਰਨਮੈਂਟ ਦੇ ਹਸਪੀਟਲ ਵਿੱਚ ਦਿੱਤਾ ਜਾਏਗਾ ਪਰ ਅੱਜ ਇਸ ਪੀੜੀ ਨੂੰ ਇੱਕ ਨਵੀਂ ਦਿਸ਼ਾ ਦੇਣ ਵਾਸਤੇ ਕਿ ਜੋ ਅੱਜ ਪੰਜਾਬ ਦਾ ਹਾਲਾਤ ਨੇ ਨਸ਼ਿਆਂ ਦਾ ਜਾਂ ਦੂਸਰਾ ਮੈਂ ਇਹ ਬੇਨਤੀ ਕਰਾਂਗਾ ਅੱਜ ਦੇ ਮਹਾਨ ਦਿਨ ਦੇ ਉੱਤੇ ਕਿ ਲੋਕ ਖੇਡਾਂ ਵਿੱਚ ਲੱਗਣ ਔਰ ਖੂਨਦਾਨ ਕੈਂਪਾਂ ਦੇ ਵਿੱਚ ਆਪਣਾ ਪੂਰਨ ਸਹਿਯੋਗ ਦੇਣ ਔਰ ਆਪਣੇ ਆਉਣ ਵਾਲੀ ਪੀੜੀ ਨੂੰ ਇਸ ਦੇਸ਼ ਦੇ ਕਿ ਇਹ ਪੀੜੀ ਦੇਸ਼ ਨੂੰ ਬਚਾਉਣ ਦੇ ਵਾਸਤੇ ਦਿਨ ਰਾਤ ਜਿਹੜਾ ਕੰਮ ਕਰੇ ਔਰ ਇਹ ਦੀ ਸਦੀ ਲੋਕ ਸੇਵਾ ਸੰਤੀ ਵੱਲੋਂ ਅੱਜ ਬਹੁਤ ਪ੍ਰਸ਼ੰਸਾ ਕੀਤੀ ਜਾ ਰਹੀ ਹੈ ਔਰ ਇੰਨਾ ਵੱਡਾ ਕੈਂਪ ਵੇਖ ਕੇ ਮੈਂ ਬਹੁਤ ਖੁਸ਼ ਹੋਇਆ ਹਾਂ ਕਿ ਇਸ ਸੰਦੇ ਕੈਂਪ ਪਿੰਡ ਪਿੰਡ ਵਿੱਚ ਘਰ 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 ਵਿੱਚ ਸਦੀ ਲੋਕ ਸੇਵਾ ਸੰਤੀ ਦਾ ਸੰਦੇ ਇਹ ਜਾਣਾ ਚਾਹੀਦਾ ਹੈ ਸ਼ਹੀਦ ਭਗਤ ਸਿੰਘ ਦੇ ਅੱਜ ਇੱਕ ਬੜੇ ਵੱਡੇ ਦਿਨ ਤੇ ਇਕੱਠੇ ਹੋਏ ਆ ਕਿਉਂਕਿ ਇੱਥੇ ਸਾਡੇ ਪਿੰਡ ਝੁਕਾਵਾਂ ਦੇ ਵਿੱਚ ਇੱਕ ਬਹੁਤ ਵੱਡਾ ਖੂਨ ਦਾਨ ਦਾ ਕੈਂਪ ਲਗਾਇਆ ਜਾ ਰਿਹਾ ਹੈ ਇਹ ਕੈਂਪ ਜਿਹੜਾ ਹੈ ਇਹ ਸਰਹੱਦੀ ਲੋਕ ਸੇਵਾ ਸਮਿਤੀ ਪੰਜਾਬ ਵੱਲੋਂ ਲਗਾਇਆ ਜਾ ਰਿਹਾ ਹੈ ਜਿਹਦੇ ਲਈ ਕੇਵਲ ਕਿਸ਼ਨ ਜੀ ਜਨਰਲ ਸੈਕਟਰੀ ਪੰਜਾਬ ਵਿਸ਼ੇਸ਼ ਤੌਰ ਤੇ ਇੱਥੇ ਆਏ ਆ ਤੇ ਜਸ ਮਿੱਤਰ ਜੀ ਜਿਹੜੇ ਇਹ ਜ਼ਿਲ੍ਹਾ ਦੇ ਹਾਤੀ ਪ੍ਰਧਾਨ ਹੈ ਤੇ ਇਹ ਸਾਰੇ ਜਿਹੜਾ ਕੈਂਪ ਦੀ ਦੇਖਰੇਖ ਹੈ ਇਹ ਇਹਨਾਂ ਦੇ ਅੰਡਰ ਹੋ ਰਹੀ ਹੈ ਤੇ ਇਹਦੇ ਵਿੱਚ ਸਾਡੇ ਕੋਲ 60 ਪਲੱਸ ਰਜਿਸਟਰ ਜਿਹੜੀ ਇਹਨਾਂ ਨੇ ਕੀਤੇ ਹੋਏ ਆ ਲੋਕ ਜਿਨ੍ਹਾਂ ਨੇ ਦਾਨ ਕਰਨਾ ਏ ਤੇ ਇਸ ਵੇਲੇ ਤੱਕ 34 ਜਿਹੜੇ ਆ ਉਹ ਉਹਨਾਂ ਦਾ ਅਸੀਂ ਕਲੈਕਟ ਕਰ ਚੁੱਕੀਆਂ ਆ ਬਲੱਡ ਯੂਨਿਟ ਤੇ ਸਾਡੀ ਜਿਹੜੀ ਆ ਉਹ ਟੀਮ ਸਪੈਸ਼ਲੀ ਸਿਵਲ ਹਸਪਤਾਲ ਤੋਂ ਆਈ ਹੈ ਅ ਅੰਡਰ ਦ ਗਾਈਡੈਂਸ ਆਫ ਬੀਟੀਓ ਡਾਕਟਰ ਦਲਜੀਤ ਕੌਰ ਤੇ ਇਹ ਸਾਰੀ ਜਿਹੜੀ ਹੈ ਇਹਨਾਂ ਨੇ ਟੀਮ ਨੇ ਸਾਨੂੰ ਅਪਰੋਚ ਕੀਤਾ ਸੀ ਕਿ ਅਸੀਂ ਇੱਕ ਬੜਾ ਵੱਡਾ ਦਾਨ ਮਹਾਦਾਨ ਕੈਂਪ ਲਗਾਉਣਾ ਚਾਹਨੀ ਆ ਖੂਨ ਦਾਨ ਤੋਂ ਵੱਡਾ ਤੇ ਕੋਈ ਦਾਨ ਹੁੰਦਾ ਹੀ ਨਹੀਂ ਸੋ ਇਹ ਬਹੁਤ ਵੱਡਾ ਇਹਨਾਂ ਦਾ ਉਪਰਾਲਾ ਸੀ ਤੇ ਇਸ ਕਰਕੇ ਫਿਰ ਅਸੀਂ ਜਿਹੜੀ ਟੀਮ ਹੈ ਉਹ ਆਪਣੀ ਸਰਕਾਰੀ ਹਸਪਤਾਲ ਤੋਂ ਮੰਗਾਈ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਸਾਰਾ ਕੈਂਪ ਲਗਾਇਆ ਜਾ ਰਿਹਾ ਤਾਂ ਕਿ ਇਹ ਜਿਹੜਾ ਜਿੰਨਾ ਇੱਥੋਂ ਬਲੱਡ ਕਲੈਕਟ ਹੋਏਗਾ ਇਹ ਸਾਡਾ ਸਾਰਾ ਸਰਕਾਰੀ ਹਸਪਤਾਲ 'ਚ ਜਾਏਗਾ ਤਾਂ ਕਿ ਉੱਥੋਂ ਮਰੀਜ਼ਾਂ ਨੂੰ ਜਿਹੜੇ ਵਿਚਾਰੇ ਪੂਰ ਮਰੀਜ਼ ਆਂਦੇ ਐ ਉਹਨਾਂ ਨੂੰ ਇਹ ਸਾਰਾ ਜਿਹੜਾ ਬਲੱਡ ਐ ਇਹ ਅਸੀਂ ਯੂਜ਼ ਕਰ ਸਕੀਏ ਤੇ ਇਹਦੇ ਵਿੱਚ ਸਾਡੇ ਕੋਈ ਵੀ ਪ੍ਰਾਈਵੇਟ ਜਿਹੜਾ ਐ ਉਹ ਕੋਈ ਨਾਲ ਇਨਵੋਲਡ ਨਹੀਂ ਐ ਇਹ ਸਰਕਾਰੀ ਟੀਮ ਆਈ ਐ ਉੱਥੋਂ ਐਂਬੂਲੈਂਸ ਆਈ ਐ ਨਾਲ ਪੂਰੀ ਟੀਮ ਐ ਡਾਕਟਰਸ ਦੀ ਪੀਜੀਜ਼ ਦੀ ਤੇ ਉਹਨਾਂ ਦੇ ਜਿਹੜੇ ਅਸਿਸਟੈਂਟ ਹੁੰਦੇ ਲੈਬ ਦੇ ਤੇ ਉਹ ਸਾਰਾ ਬਲੱਡ ਕਲੈਕਟ ਬੜੇ ਵਧੀਆ ਤਰੀਕੇ ਨਾਲ ਹੋ ਰਿਹਾ ਐ ਉਹਦੇ ਟੈਸਟਿੰਗ ਵਗੈਰਾ ਸਾਰੀ ਚੱਲ ਰਹੀ ਐ ਦੀ ਬਲੱਡ ਕਲੈਕਟ ਹੋ ਕੇ ਤੇ ਸਾਰਾ ਫਿਰ ਇਹ ਸਿਵਲ ਹਸਪਤਾਲ ਚਲੇ ਗਏ ਜੀ ਕੀ ਸੁਦੇਸ਼ ਕੀ ਦੇਣਾ ਚਾਹੁੰਦੇ ਆ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹ ਬਹੁਤ ਇੰਪੋਰਟੈਂਟ ਇੱਕ ਉਪਰਾਲਾ ਜੀ ਇਹੋ ਜਿਹਾ ਉਪਰਾਲਾ ਹਰ ਪਿੰਡ ਦੇ ਵਿੱਚ ਹੋਣੇ ਚਾਹੀਦੇ ਆ ਇਹ ਇਹੋ ਜਿਹੀ ਟੀਮ ਲੀਡਰ ਜੇ ਜੁੜਨਗੇ ਤੇ ਸਾਡਾ ਯੂਥ ਜਿਹੜਾ ਉਹ ਜਿਸ ਪਾਸੇ ਜਾ ਰਿਹਾ ਏ ਉਹਦੇ ਤੋਂ ਮੁੜ ਕੇ ਵਧੀਆ ਪਾਸੇ ਜਿਹੜਾ ਉਹ ਦੇਖੋ ਜੇ ਉਪਰਾਲਾ ਕੀਤਾ ਤੇ ਆ ਗਏ ਸੋ ਇਹੋ ਜਿਹੇ ਉਪਰਾਲਿਆਂ ਦੀ ਬਹੁਤ ਲੋੜ ਹੈ ਠੀਕ ਹੈ ਜੀ ਥੈਂਕ ਯੂ ਯੁੱਧ ਦੇ ਵਿੱਚ ਬਹੁਤ ਪਾਵਰ ਹੈ ਸਾਡੇ ਪੰਜਾਬ ਦੇ ਪਾਸੋਂ ਉਹਨਾਂ ਨੂੰ ਸਹੀ ਦਿਸ਼ਾ ਦੇਣ ਦੀ ਲੋੜ ਹੈ ਸੋ ਦਿਸ਼ਾ ਲਈ ਅਸੀਂ ਤੇ ਬਹੁਤ ਸ਼ੁਕਰਗੁਜ਼ਾਰ ਆ ਇਹ ਟੀਮ ਦੇ ਜਿਨ੍ਹਾਂ ਨੇ ਇਹ ਸਹੀ ਪਾਸੇ ਮੋੜਨਾ ਸ਼ੁਰੂ ਕੀਤਾ ਹੈ ਲੋਕਾਂ ਨੇ ਡਾਕਟਰ ਮੋਹਨ ਮਰਸੇਗਾ ਜੀ ਅੰਦਸਾਦਪੁਰ ਤੋਂ ਜੀ ਕੀ ਸੀ ਇਹਨਾਂ ਤੋਂ ਬਹੁਤ ਧੰਨਵਾਦੀ ਆ ਸਰਦਾਰ ਜਸਪ੍ਰੀਤ ਸਿੰਘ ਉਹਨਾਂ ਦੇ ਕਿ ਜਿਨ੍ਹਾਂ ਨੇ ਇਹ ਪ੍ਰਾਲਾ ਕੀਤਾ ਅਸੀਂ ਪਕਸੰਗ ਦੇ ਇਸ ਦਿਨ ਤੇ ਕਿ ਮੁੰਡਾਂ ਦਾ ਕੈਂਪ ਲਾਇਆ ਹੈ ਜੋ ਇੱਕ ਬਹੁਤ ਵੱਡਾ ਦਾਣ ਹੈ ਤੋਂ ਗਰੀਬਾਂ ਦੀ ਜਾਂ ਹੋਰ ਜਿਹੜਾ ਕੋਈ ਲੋੜਵੰਦਾ ਮਰੀਜ਼ ਆ ਉਹਨਾਂ ਦੀ ਇਹ ਸਹਾਇਤਾ ਹੋਊਗੀ ਤੇ ਨਾਲੇ ਬੱਚੇ ਜਿਹੜੇ ਨਸ਼ਿਆਂ ਦੇ ਜਾਂ ਹੋਰ ਵੀ ਕਿਸ ਮਾਰੀ ਆਤਿ ਜਾਂਦੇ ਉਹਨਾਂ ਨੂੰ ਵੀ ਸੇਵਾ ਲੱਗੇ ਬਾਕੀ ਜਿਹੜੀ ਆਈ ਸੰਗਤ ਦਾ ਡਾਕਟਰ ਸਾਹਿਬ ਦੀ ਟੀਮ ਦਾ ਜਿਹੜਾ ਇੱਥੇ ਜਿੰਨੀ ਗਰੋਪ ਆਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ